ਗਰਮੀਆਂ ਦੇ ਸੀਜ਼ਨ ਵਿੱਚ ਆ ਕੇ ਅਕਸਰ ਹੀ ਪਸ਼ੂ ਦੁੱਧ ਘਟ ਜਾਂਦੇ ਆ। ਇਹ ਦੁੱਧ ਕਿਉਂ ਘਟਦੇ ਆ ਤੇ ਅੱਜ ਤੁਹਾਨੂੰ ਦੇਵਾਂਗੇ ਜਾਣਕਾਰੀ, ਤੇ ਦੁੱਧ ਨਾ ਘਟਣ ਇਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਆਪਾਂ ਰੱਖ ਰਖਾਓ ਕਿਵੇਂ ਰੱਖ ਸਕਦੇ ਹਾਂ ਪਸ਼ੂਆਂ ਦਾ। ਪਹਿਲਾਂ ਤਾਂ ਗਰਮੀਆਂ ਦੇ ਵਿੱਚ ਆਪਾਂ ਗਰਮ ਚੀਜ਼ ਕੋਈ ਨਹੀਂ ਪਾਉਣੀ ਫੀਡ ਵਿੱਚ, ਵੜੇਵੇਂ ਹੋ ਗਏ, ਵੜੇਵੇਂ ਦੀ ਖਲ ਹੋ ਗਈ, ਇਹ ਆਪਾਂ ਐਡ ਨਹੀਂ ਕਰਨੀ ਗਰਮੀਆਂ ਵਿੱਚ। ਤੇ ਦੂਜੀ ਗੱਲ, ਪਸ਼ੂਆਂ ਮੂਹਰੇ ਪਾਣੀ ਹਰ ਟਾਈਮ ਹੋਣਾ ਚਾਹੀਦਾ। ਜਿਵੇਂ ਤੁਸੀਂ ਦੇਖ ਰਹੇ ਆ, ਆਪਾਂ ਡਰਮ ਭਰ ਕੇ ਪਸ਼ੂਆਂ ਮੂਹਰੇ ਰੱਖ ਦਿੰਦੇ ਆ। ਇਹ ਇੱਕ ਡਰਮ ਅੱਠ ਨੌ ਸੌ ਰੁਪਏ ਦਾ ਆ ਜਾਂਦਾ ਜੀ। ਆ ਦੁੱਧ ਹੀ ਕਰ ਲੈਣਾ ਚਾਰ ਪਸ਼ੂਆਂ ਮੂਹਰੇ ਇੱਕ ਡਰਮ ਵਾਧੂ ਆ। ਜਿਵੇਂ ਆਹ ਦੋ ਮੱਝਾਂ ਤੁਸੀਂ ਦੇਖ ਰਹੇ ਆ, ਇਹਨਾਂ ਮੂਹਰੇ ਇੱਕ ਆ, ਦੋਨੇ ਮੱਝਾਂ ਇੱਕ ਡਰਮ ਚੋਂ ਪਾਣੀ ਪੀਂਦੀਆਂ। ਇਹ ਜਦੋਂ ਜੀ ਕਰਦਾ ਪਾਣੀ ਪੀ ਲੈਂਦੀਆਂ। ਜਿਵੇਂ ਹੁਣ ਗਰਮੀਆਂ ਦੇ ਵਿੱਚ ਆਪਣੀ ਵੀ ਪਿਆਸ ਵੱਧ ਗਈ ਤੇ ਪਸ਼ੂਆਂ ਨੂੰ ਪਿਆਸ ਲੱਗਦੀ ਹੈ। ਜਿਹੜਾ ਸਵੇਰੇ ਸ਼ਾਮ ਆਪਾਂ ਪਾਣੀ ਪਿਆਉਂਦੇ ਆ, ਉਹਦੇ ਨਾਲ ਪਸ਼ੂ ਨੂੰ ਡੀਹਾਈਡਰੇਸ਼ਨ ਹੋ ਜਾਂਦੀ ਆ, ਪਾਣੀ ਦੀ ਘਾਟ ਪੈ ਜਾਂਦੀ ਆ। ਆਹ ਡਰਮ ਮੂਹਰੇ ਰੱਖਣ ਨਾਲ ਪਸ਼ੂ ਨੂੰ ਪਾਣੀ ਦੀ ਘਾਟ ਨਹੀਂ ਪੈਂਦੀ। ਇਹਦੇ ਵਿੱਚ ਤੁਸੀਂ ਆਪਾਂ ਸ਼ੱਕਰ ਵਗੈਰਾ ਜਾਂ ਗੁੜ ਵਗੈਰਾ ਵੀ ਘੋਲ ਕੇ ਪਾ ਸਕਦੇ ਆ। ਅਗਲੀ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਪਸ਼ੂਆਂ ਨੂੰ ਗਰਮੀ ਦੇ ਵਿੱਚ ਆਪਾਂ ਕੀ ਪਾਉਣਾ ਫੀਡ ਦੇ ਵਿੱਚ। ਵੜੇਵੇਂ ਤੇ ਵੜੇਵੇਂ ਵਾਲੀ ਖਲ ਤੁਹਾਨੂੰ ਪਹਿਲਾਂ ਹੀ ਦੱਸਤੀ, ਆਪਾਂ ਬੰਦ ਕਰਨੀ ਗਰਮੀ ਦੇ ਵਿੱਚ। ਪਸ਼ੂਆਂ ਦੇ ਰੱਖ ਰਖਾਵ ਅਤੇ ਉਹਨਾਂ ਦੇ ਬਿਮਾਰੀਆਂ ਸੰਬੰਧੀ ਪੇਜ ਨੂੰ ਕਰ ਲਓ ਫੋਲੋ ਤੇ ਆਪਣੇ YouTube ਵਾਲੇ ਪੇਜ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਜੋ ਵੀ ਆਪਾਂ ਵੀਡੀਓ ਪਾ ਕੇ ਤੁਹਾਡੇ ਤੱਕ ਪਹੁੰਚ ਸਕਣ। ਪਸ਼ੂਆਂ ਦੀਆਂ ਬਿਮਾਰੀਆਂ ਤੇ ਪਸ਼ੂਆਂ ਦਾ ਰੱਖ ਰਖਾਵ ਆਪਾਂ ਕਿਵੇਂ ਰੱਖਣਾ, ਤਾਂ ਕਿ ਜਿਹੜੇ ਵੀਰ ਨਵਾਂ ਫਾਰਮ ਕਰਦੇ ਆ ਉਹ ਆਪਣੀ ਵੀਡੀਓ ਵੇਖ ਕੇ ਸਿੱਖ ਸਕਣ ਤੇ ਨਾ ਘਾਟਾ ਖਾਣ। ਕਿਸੇ ਵੀ ਵੀਰ ਭੈਣ ਨੇ ਕੋਈ ਜਾਣਕਾਰੀ ਲੈਣੀ ਹੋਵੇ, ਆਪਣੇ ਦਿੱਤੇ ਹੋਏ ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਆ। ਵੀਡੀਓ ਵੇਖਣ ਲਈ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ।